ਐਸੇ ਗੁਰਾਂ ਤੋਂ ਜੀ ਮੈਂ ਬਲ ਬਲ ਜਾਵਾਂ, ਐਸੇ ਗੁਰਾਂ ਤੋਂ ਜੀ ਮੈਂ। ਸਾਰਿਆਂ ਦੀ ਸਾਡੀ ਇੱਕੋ ਹੀ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਖਸ਼ਿਸ਼ਾਂ ਵਰੋਸਾਏ ਇਹ ਮਹਾਂਪੁਰਖ ਸੰਪਰਦਾਵਾਂ। ਆਓ, ਇਹ ਜਿਹੜੇ ਸਮਾਗਮ ਨੇ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਤੇ ਮਹਾਂਪੁਰਖ ਬ੍ਰਹਮ ਗਿਆਨੀ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਨਿੱਘੀ ਯਾਦ ਦੇ ਵਿੱਚ ਹੋ ਰਹੇ ਨੇ, ਮਨਾਏ ਜਾ ਰਹੇ ਨੇ। ਅਸਲ 'ਚ ਸਮਾਗਮਾਂ ਦਾ ਮਨਾਉਣਾ ਕੀ ਹੈ? ਮਨਾਉਣਾ ਤਾਂ ਆਪਣੇ ਮਨ ਨੂੰ ਹੀ ਹੈ। ਸਾਡੇ ਮਨਾਂ ਨੂੰ ਮਨਾਉਣ ਵਾਸਤੇ ਮਹਾਂਪੁਰਖ ਉਪਰਾਲੇ ਕਰਦੇ ਨੇ। ਇਹ ਗੁਰਮਤਿ ਸਮਾਗਮ ਰੱਖੇ ਜਾਂਦੇ ਨੇ ਕਿ ਸਾਡਾ ਮਨ ਮੰਨ ਜਾਵੇ, ਸਾਡੇ ਮਨ 'ਚ ਉਹ ਸ਼ਰਧਾ, ਉਹ ਭਾਵਨਾ, ਉਹ ਪਿਆਰ, ਉਹ ਵੈਰਾਗ ਆ ਜਾਵੇ। ਹੁਣੇ ਹੁਣੇ ਗੁਰਮੁਖ ਪਿਆਰੇ ਬਾਬਾ ਜੀ ਕੀਰਤਨ ਸਰਵਣ ਕਰਵਾ ਕੇ ਗਏ ਨੇ। ਧੰਨ ਗੁਰੂ ਸ੍ਰੀ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ।
ਯਿਸੂ ਮਸੀਹ ਜਿਹਨੂੰ ਕਹਿ ਦਈਏ, ਉਹਨੇ ਬਾਈਬਲ ਦੇ ਵਿੱਚ ਲਿਖਿਆ ਹੋਇਆ ਹੈ, ਉਹਨੇ ਕਿਹਾ ਹੈ, ਖੁਦਾ ਆ ਮੈਥੋਂ ਜ਼ਹਿਰ ਦਾ ਪਿਆਲਾ ਪੀਤਾ ਨਹੀਂ ਜਾਣਾ, ਬਹੁਤ ਔਖਾ ਹੈ, ਇਹਨੂੰ ਮੇਰੇ ਕੋਲ ਅੱਖਾਂ ਦੇ ਸਾਹਮਣੇ ਪਰ੍ਹਾਂ ਲੈ ਜਾ। ਭਾਵ ਮੌਤ ਤੋਂ ਇੰਨੇ ਡਰਦੇ ਸੀ। ਮੁਹੰਮਦ ਸਾਹਿਬ ਨੇ ਗੁਫਾ ਦੇ ਵਿੱਚ ਵੜ ਕੇ ਆਪਣੀ ਜਾਨ ਬਚਾਈ ਤੇ ਮੇਰੇ ਦਾਤਾਰ ਸੱਚੇ ਪਾਤਸ਼ਾਹ ਸ਼ਹੀਦ ਹੋਣ ਲਈ ਆਪ ਚੱਲ ਕੇ ਗਏ। ਤਾਂ ਗੁਰੂ ਘਰ ਦੇ ਵਿੱਚ ਜਿਹੜਾ ਸ਼ਹੀਦ ਦਾ ਮੈਟਰ ਹੈ ਨਾ, ਮਾਪਦੰਡ ਹੈ, ਪੈਰਾਮੀਟਰ ਹੈ, ਬਹੁਤ ਉੱਚਾ ਹੈ। ਹੋਰ ਧਰਮਾਂ ਦੇ ਵਿੱਚ ਬੜਾ ਨੀਵਾਂ ਰਹਿ ਜਾਂਦਾ ਹੈ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਹੁਣ ਸਾਰੇ ਪਾਸੇ ਹਾਹਾਕਾਰ ਮਚ ਗਈ। ਗੁਰਮੁਖ ਪਿਆਰੇ, ਸੋਲਾਂ ਸੌ ਅਠਵੰਜਾ ਦੇ ਵਿੱਚ ਆਪਣੇ ਤਿੰਨ ਭਰਾਵਾਂ ਨੂੰ ਮਾਰ ਕੇ, ਦਾਰਾ, ਮੁਰਾਦ ਤੇ ਸ਼ਿਕੋਹ ਮਾਰ ਕੇ, ਆਪਣੇ ਪਿਤਾ ਨੂੰ ਕੈਦ ਵਿੱਚ ਕਰਕੇ, ਆਪਣੀ ਭੈਣ ਨੂੰ ਨਾਲ ਹੀ ਰੋਸ਼ਨਾਰਾ ਨੂੰ ਕੈਦ ਕਰਕੇ ਆਗਰੇ ਦੇ ਕਿਲੇ ਦੇ ਵਿੱਚ ਸੋ ਗੱਦੀ ਨਸ਼ੀਂ ਹੋਇਆ।
ਗੁਰਮੁਖ ਫਿਰ ਆਲਮਗੀਰ ਨਾਮ ਰੱਖਿਆ, ਔਰੰਗਜ਼ੇਬ ਆਲਮਗੀਰ, ਤਖਤ ਦਾ ਸ਼ਿੰਗਾਰ, ਤਖਤ ਦਾ ਸ਼ਿੰਗਾਰ, ਇਹ ਜਹਾਂ ਦਾ ਮਾਲਕ ਸਾਰਾ ਆਲਮਗੀਰ ਨਾਮ ਰੱਖਿਆ ਉਹਨੇ। ਤੇ ਗੁਰਮੁਖ ਪਿਆਰਿਓ, ਜਦੋਂ ਸਾਰੇ ਪਾਸੇ ਡਾਕਾ ਵੱਜ ਗਿਆ ਉਹਦੇ ਨਾਮ ਦਾ ਨਾ, ਤਾਂ ਉਹਨਾਂ ਨੇ ਸਤਾ ਸੋਲਾਂ ਸੌ ਚੁਹੱਤਰ ਦੇ ਵਿੱਚ ਮਦੀਨੇ ਦੇ ਵਿੱਚ ਖਿੱਲਤ ਭੇਜੀ, ਨਜ਼ਰਾਨੇ ਭੇਜੇ ਵੀ ਮੈਂ ਇਹ ਹਿੰਦੁਸਤਾਨ ਦਾ ਬਾਦਸ਼ਾਹ ਤੇ ਆਹ ਮੇਰੀ ਭੇਟਾ ਤੁਸੀਂ ਮਨਜ਼ੂਰ ਕਰੋ। ਜਿਵੇਂ ਕੋਈ ਇੱਥੇ ਜਾਣੀ ਕਿ ਮਿਨਿਸਟਰ ਬਣ ਜਾਏ, ਕੋਈ ਪੰਚ ਸਰਪੰਚ ਬਣ ਜਾਏ, ਅਸੀਂ ਗੁਰੂ ਘਰਾਂ ਵਿੱਚ ਰੁਮਾਲੇ ਚੜਾਉਂਦੇ, ਅਰਦਾਸਾਂ ਬੇਨਤੀਆਂ ਦੇ ਅੱਗਾ ਦਰਬਾਰ ਸਾਹਿਬ ਵਿਖੇ ਹੁੰਦਾ ਹੀ ਹੈ। ਤੇ ਉੱਥੇ ਜਿਹੜਾ ਖਲੀਫਾ ਸੀ ਨਾ ਮਦੀਨੇ ਦਾ, ਉਹਨੇ ਵਾਪਸ ਨਾਲ ਦਾ ਨਜ਼ਰਾਨੇ ਵਾਪਸ ਭੇਜ ਦੇ ਨਾਲ ਇੱਕ ਚਿੱਠੀ ਲਿਖੀ। ਉਹ ਚਿੱਠੀ ਕਿਹੜੀ ਸੀ? ਇੱਕ ਬਹੁਤ ਵੱਡਾ ਅਬੂ ਹਨੀਫਾ ਹੋਇਆ, ਸਕਾਲਰ ਹੋਇਆ ਇਸਲਾਮ ਧਰਮ ਦਾ, ਉਹਨੇ ਇੱਕ ਗੱਲ ਲਿਖੀ ਹੋਈ ਹੈ ਗ੍ਰੰਥ ਦੇ ਵਿੱਚ, ਸੁਣਿਓ। ਦੋ ਚੀਜ਼ਾਂ, ਦਾਰੁਲ ਹਰਬ ਤੇ ਦਾਰੁਲ ਇਸਲਾਮ। ਹਾਲਾਂਕਿ ਇੱਕ ਚੀਜ਼ ਦਾਰੁਲ ਹੋਰ ਵੀ ਲਿਖੀ ਹੋਈ ਹੈ। ਦਾਰੁਲ ਹਰਬ ਦਾ ਇਹ ਹੁੰਦਾ ਹੈ ਵੀ ਭਾਵੇਂ ਇਸਲਾਮ ਦਾ ਰਾਜ ਹੋਵੇ ਤੇ ਉਹਦੇ ਵਿੱਚ ਆਪੋ ਆਪਣੀ ਧਰਮ ਕਰੋ ਰੀਤਾਂ, ਸੱਭਿਆਚਾਰ, ਸੰਸਕ੍ਰਿਤੀ ਦੇ ਮੁਤਾਬਕ ਜੀਵਨ ਜਿਉਣ। ਪੰਡਤ ਆਪਣੇ ਮੰਦਰਾਂ ਦੇ ਵਿੱਚ ਟੱਲ ਖੜਕਾ ਸਕਦੇ ਆ, ਤੇ ਦੂਸਰੇ ਫਿਰ ਜਿਹੜੇ ਸਿੱਖ ਸੀ ਉਦੋਂ ਉਹ ਵੀ ਪੂਜਾ ਕਰਦੇ ਸੀ, ਤੇ ਬੋਧੀ ਜੈਨੀ ਜੋ ਆਪੋ ਆਪਣੇ ਧਰਮ ਅਕੀਦੇ ਨਾਲ, ਪਰ ਰਾਜ ਇਸਲਾਮ ਦਾ ਹੋਵੇ। ਤੇ ਗੁਰਮੁਖ ਪਿਆਰੇ, ਫਿਰ ਦਾਰੁਲ ਇਸਲਾਮ ਦਾ ਮਤਲਬ ਕੀ ਸੀਗਾ? ਰਾਜ ਵੀ ਇਸਲਾਮ ਦਾ, ਉਹਦੇ ਵਿੱਚ ਰਹਿਣ ਵਾਲੇ ਲੋਕ ਵੀ ਇੱਕੋ ਹੀ ਧਰਮ ਇਸਲਾਮ ਦੇ ਹੋਣ, ਤੇ ਮਾਣ ਮਰਿਆਦਾ ਵੀ, ਧਾਰਮਿਕ ਸਥਾਨ ਵੀ ਉਸੇ ਦੇ ਹੋਣ, ਉਹਦੇ ਵਿੱਚ ਦੂਸਰੇ ਦੀ ਇੰਟਰਫੇਅਰ ਨਾ ਹੋਵੇ। ਉਹ ਕਹਿੰਦਾ ਜਿੰਨਾ ਚਿਰ ਤੂੰ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਦੇ ਵਿੱਚ ਕਨਵਰਟ ਨਹੀਂ ਕਰ ਦਿੰਦਾ ਸਾਰੇ ਹਿੰਦੁਸਤਾਨ ਨੂੰ, ਭਾਰਤ ਨੂੰ, ਓਨਾ ਚਿਰ ਤੇਰੀਆਂ ਖਿੱਲਤਾਂ ਇੱਥੇ ਨਜ਼ਰਾਨੇ ਭੇਟਾਵਾਂ ਮਨਜ਼ੂਰ ਨਹੀਂ ਹੁੰਦੀਆਂ। ਇਹ ਵਾਪਸ ਔਰੰਗਜ਼ੇਬ ਨੇ ਨਾਲ ਹੀ ਚਿੱਠੀ ਲਿਖਤੀ ਕਿ ਤੁਹਾਡਾ ਸੁਨੇਹਾ ਮੈਨੂੰ ਮਿਲ ਗਿਆ, ਜਿੰਨਾ ਚਿਰ ਮੈਂ ਇਹ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਦੇ ਵਿੱਚ ਨਹੀਂ ਨਾ ਬਦਲ ਦਿੰਦਾ, ਓਨਾ ਚਿਰ ਮੈਂ ਚੈਨ ਨਾਲ ਨਹੀਂ ਬੈਠੂਗਾ, ਤੁਸੀਂ ਮੇਰੀਆਂ ਭੇਟਾਵਾਂ ਪ੍ਰਵਾਨ ਕਰੋ। ਫੇਰ ਗੁਰਮੁਖ ਪਿਆਰੇ, ਜਦੋਂ ਉੱਥੋਂ ਨੂੰ ਸੁਨੇਹਾ ਮਿਲਿਆ ਨਾ, ਤਾਂ ਉਹਨੇ ਫੇਰ ਆਰੰਭਤਾ ਕੀਤੀ ਕਸ਼ਮੀਰ ਦੇ ਵਿੱਚੋਂ। ਕਸ਼ਮੀਰ ਦੇ ਵਿੱਚੋਂ ਉਹਨੇ ਕਸ਼ਮੀਰ ਨੂੰ ਕਿਉਂ ਚੁਣਿਆ? ਕਾਰਨ ਸੀ, ਚਾਰ ਵੱਡੇ ਕਾਰਨ ਨੇ। ਪਹਿਲਾ, ਕਸ਼ਮੀਰ ਹੈ ਜਿਹੜਾ ਸਰਹੱਦੀ ਇਲਾਕਾ ਹੈ, ਇੱਥੋਂ ਪੱਛਮੀ ਦੇਸ਼ਾਂ ਵੱਲ ਰਾਹ ਖੁੱਲ੍ਹਦੇ ਆ, ਅਰਬ ਦੇਸ਼ਾਂ ਤੱਕ ਇਹਦੀ ਹੱਦਾਂ ਲੱਗਦੀਆਂ ਨੇ, ਇੱਥੋਂ ਪ੍ਰਚਾਰ ਕਰਨਾ ਸੌਖਾ ਹੋ ਜਾਣਾ।
ਫਿਰ ਦੂਸਰਾ, ਇਹ ਭਾਰਤ ਦਾ ਸਰਮੌਰ ਸੀਗਾ ਵੀ ਇੱਥੋਂ ਵਾਢੇ ਲੱਗ ਚੱਲਾਂਗੇ ਕੰਮ, ਇੱਥੋਂ ਸ਼ੁਰੂ ਕਰਾਂਗੇ। ਫਿਰ ਤੀਸਰੀ ਗੱਲ, ਕਸ਼ਮੀਰ ਦੇ ਜਿਹੜੇ ਪੰਡਤ ਸੀ ਸਿਆਣੇ ਬਹੁਤ ਸੀ, ਗਿਆਨੀ ਬੜੇ ਸੀ, ਪੜ੍ਹੇ ਲਿਖੇ ਸੀ, ਤੇ ਜਿਹੜਾ ਇਹ ਹੈੱਡ ਆਫਿਸ ਹੈ ਇਹਨਾਂ ਦਾ ਅਮਰਨਾਥ ਹੀ ਹੈ ਸਨਾਤਨ ਮਤ ਦਾ। ਇਸ ਕਰਕੇ ਉਹਨੇ ਉੱਥੋਂ ਆਰੰਭਤਾ ਸ਼ੁਰੂ ਕੀਤੀ ਹੈੱਡ ਆਫਿਸ ਤੋਂ। ਫਿਰ ਦੂਸਰਾ, ਉੱਥੋਂ ਦੇ ਜਿਹੜੇ ਪੰਡਤ ਸੀ ਜਾਂ ਉੱਥੋਂ ਦੇ ਜਿਹੜੇ ਰਾਜਪੂਤ ਸੀ, ਅਮੀਰ ਬੜੇ ਸੀ, ਉਹਨਾਂ ਕੋਲੇ ਮਾਲ ਅਸਬਾਬ ਬਹੁਤ ਸੀ, ਸੋਨਾ ਚਾਂਦੀ ਮੋਤੀ ਸਭ ਕੁਛ, ਪੈਸਾ ਟਕਾ ਬਹੁਤ ਸੀ ਉਹਨਾਂ ਕੋਲੇ। ਇਹਨਾਂ ਚਾਰ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਸ਼ੇਰ ਅਫਗਾਨ ਖਾਨ ਨੂੰ ਭੇਜ ਦਿੱਤਾ ਵੀ ਜਾ ਉੱਥੋਂ ਸ਼ੁਰੂ ਕਰ ਦੇ। ਜਦੋਂ ਉਹਨਾਂ ਨੇ ਗੁਰਮੁਖ ਪਿਆਰੇ ਫਿਰ ਦੇ ਐਲਾਨ ਕਰ ਦਿੱਤਾ ਨਾ ਵੀ ਸ਼ੁਰੂ ਹੋ ਜਾਓ, ਬਣ ਜਾਓ ਸਾਰੇ ਮੁਸਲਮਾਨ, ਇਹਦਾ ਦੇਖ ਲਓ ਫਿਰ ਤੇਗ ਦੇ ਧਾਰ ਹੇਠਾਂ ਲੰਘਾ ਦੇਣਾ ਸਾਰਿਆਂ ਨੂੰ ਤਲਵਾਰ ਹੇਠਾਂ। ਉਹ ਕਹਿੰਦੇ ਵੀ ਸਾਨੂੰ ਸਮਾਂ ਤੇ ਦੇ ਕੋਈ ਮਾੜਾ ਮੋਟਾ, ਸਿੱਧੀ ਸਾਡੇ ਤੇ ਅਟੈਕ ਕੀਤਾ, ਸਾਨੂੰ ਸਮਾਂ ਦੇ, ਸਾਨੂੰ ਸੋਚਣ ਲਈ ਤਾਂ ਕਰ, ਤੂੰ ਸਾਡੇ ਤੇ ਸਿੱਧਾ ਜ਼ੁਲਮ। ਉਹਨੇ ਛੇ ਮਹੀਨੇ ਮੋਹਲਤ ਦਿੱਤੀ। ਉਹਨੇ ਫਿਰ ਹਵਨ ਵਗੈਰਾ ਕੀਤੇ। ਮੈਂ ਬਹੁਤਾ ਲੰਬਾ ਨਹੀਂ ਜਾਣਾ, ਮਹਾਂਪੁਰਖ ਆਏ ਬੈਠੇ ਆ। ਤੇ ਸੱਚ ਜਾਣਿਓ ਕਿਸੇ ਨੇ ਬੌੜੀ ਨਾ ਕੀਤੀ ਕਿਸੇ ਦੀ। ਉਹਨਾਂ ਨੇ ਗਿਆ ਤੋਂ, ਕਲਕੱਤੇ ਤੋਂ, ਜਿੱਥੇ ਜਿੱਥੇ ਵੱਡੇ ਵੱਡੇ ਬਦਰੀਨਾਥ ਤੋਂ, ਕਾਂਸੀ ਤੋਂ, ਰਿਸ਼ੀਕੇਸ਼ ਤੋਂ, ਦਵਾਰਕਾ ਤੋਂ, ਸਾਰੀਆਂ ਪੁਰੀਆਂ ਦੇ ਵਿੱਚੋਂ, ਉਜੈਨ ਦੇ ਵਿੱਚੋਂ ਪੰਡਤ ਬੁਲਾਏ, ਰਾਇ ਕੀਤੀ ਵੀ ਹੁਣ ਕੀ ਕੀਤਾ ਜਾਏ, ਕਿਹੜੀ ਦੇਵੀ ਦੇਵੀ ਦੇਵਤੇ ਦੀ ਪੂਜਾ ਕੀਤੀ। ਸਾਰੇ ਗੁਰਮੁਖ ਪਿਆਰੇ ਮਣਾ ਮੂੰਹੀ ਜਿਹੜਾ ਘਿਓ ਸੀ ਨਾ ਹਵਨਾਂ ਵਿੱਚ ਲੰਘਾ ਦਿੱਤਾ। ਉੱਥੇ ਕਿਸੇ ਨੇ ਨੇ ਕੋਈ ਫਰਿਆਦ ਨਾ ਸੁਣੀ। ਭਾਈ ਸੰਤੋਖ ਸਿੰਘ ਨੇ ਲਿਖਿਆ, ਅਮਰਨਾਥ ਦੀ ਗੁਫਾ ਦੇ ਵਿੱਚੋਂ ਆਵਾਜ਼ ਆਈ, ਉਹ ਤੁਸੀਂ ਜਾ ਕੇ ਚੱਕ ਨਾਨਕੀ ਅਨੰਦਪੁਰ ਸਾਹਿਬ ਜਾ ਕੇ ਫਰਿਆਦ ਕਰੋ, ਉਹਨਾਂ ਨੇ ਤੁਹਾਡੀ ਫਰਿਆਦ ਸੁਣਨੀ ਹੈ, ਨਹੀਂ ਇੱਥੇ ਕੋਈ ਸੁਣਨ ਵਾਲਾ ਨਹੀਂ ਹੈ। ਇੱਥੇ ਥੰਮੈ ਕੋਈ ਨਾ ਸਾਧ ਬਿਨ ਸਾਧ ਨਾ ਦਿਸੈ, ਜੱਗ ਵਿੱਚ ਕੋਆ। ਸਾ ਉਹ ਕਹਿਣ ਲੱਗੀ ਵੀ ਹੁਣ ਉੱਥੇ ਕਿਵੇਂ ਜਾਈਏ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਮਟਨ ਵਿੱਚ ਗਏ ਸੀ ਕਦੇ। ਮਟਨ ਤੁਹਾਨੂੰ ਪਤਾ ਹੀ ਹੈ ਵੀ ਕਸ਼ਮੀਰ ਦੇ ਵਿੱਚ ਮਹਾਰਾਜ ਗਏ, ਉੱਥੇ ਮਟਨ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਇੱਕ ਮੈਂ ਹੋਰ ਬੇਨਤੀ ਕਰਦਾ ਹਾਂ ਕਿ ਸੈਂਕੜੇ ਸਾਲਾਂ ਤੋਂ ਮੰਦਰਾਂ ਤੋਂ ਮਸਜਿਦਾਂ ਬਣਾਈਆਂ, ਜਦੋਂ ਅਗਲਿਆਂ ਦਾ ਰਾਜ ਆ ਗਿਆ ਉਹਨਾਂ ਨੇ ਕਮਰ ਕਸੇ ਕਰ ਲਏ ਵੀ ਇੱਥੇ ਇਹ ਮ- ਮੰਦਰ ਸੀ, ਇੱਥੇ ਮਸਜਿਦਾਂ ਬਣਾਈਆਂ ਸਾਡੀਆਂ, ਹੁਣ ਜਿਹੜੀਆਂ ਮੰਦਰ ਸੀ ਮਸਜਿਦਾਂ ਸਾਨੂੰ ਦਿਓ। ਤੇ ਸਾਡੀ ਅੱਖਾਂ ਦੇ ਸਾਹਮਣੇ ਦੀ ਗੱਲ ਹੈ ਪਿਆਰਿਓ, ਚੁਰਾਸੀ ਤੋਂ ਲੈ ਕਰਕੇ ਜਿਸ ਤੋਂ ਅੱਗੇ ਪਿੱਛੇ ਪਹਿਲਾਂ ਸਾਡੇ ਕਿੰਨੀ ਗੁਰੂ ਘਰਾਂ ਦੇ ਉੱਤੇ ਕਬਜ਼ਾ ਕੀਤਾ, ਭਾਵੇਂ ਹਰ ਕੀ ਪੌੜੀ ਹੋਵੇ, ਭਾਵੇਂ ਮੰਗੂ ਮੱਠ ਹੋਵੇ, ਭਾਵੇਂ ਗੁਰਦੁਆਰਾ ਮਟਨ ਸਾਹਿਬ ਹੋ ਕੇ, ਸਾਡੇ ਕਿਸੇ ਨੇ ਵੀ ਪ੍ਰਮੁੱਖ ਬੰਦਿਆਂ ਨੇ ਆਵਾਜ਼ ਨਹੀਂ ਉਠਾਈ। ਬੋਲੋ ਸਤਨਾਮ। ਚਾਹੀਦਾ ਤੇ ਇਹ ਕਿ ਅਸੀਂ, ਸਾਡੇ ਤਾਂ ਸਾਹਮਣੇ ਹੀ ਹੋਈ ਹੈ ਨਾ ਗੱਲ, ਅਸੀਂ ਕਮਰ ਕਸੇ ਕਰਦੇ, ਉਹਨਾਂ ਕੋਲ ਕਹਿੰਦੇ ਜੇ ਤੁਸੀਂ ਮੰਗ ਕਰਦੇ ਹੋ ਹਜ਼ਾਰਾਂ ਸਾਲਾਂ ਬਾਅਦ ਸਾਡਾ ਫਰਜ਼ ਬਣਦਾ, ਸਾਡੇ ਤਾਂ ਹਲੇ ਵਿੱਚ ਹੀ ਕੁੱਦ ਦਹਾਕੇ ਨੇ, ਸਾਨੂੰ ਵਾਪਸ ਦਿਓ। ਸੋ ਖੈਰ ਚਲੋ ਗੁਰਮੁਖ ਪਿਆਰੇ ਤੇ ਕਿਸੇ ਤੇ ਸਤਿਗੁਰੂ ਮਿਹਰ ਕਰਨ। ਕੀ ਹੋਇਆ ਫਿਰ ਉਹ ਮਟਨ ਸਾਹਿਬ ਜਿਹੜਾ ਬ੍ਰਹਮ ਤੱਤ ਸੀ ਨਾ, ਜਿਹਨੂੰ ਮਹਾਰਾਜ ਮਿਲੇ ਸੀ, ਤੁਸੀਂ ਸੁਣਦੇ ਹੋ ਨਾ, ਆਸਾ ਦੀ ਵਾਰ ਦੇ ਵਿੱਚ ਕੂੜ ਰਾਜਾ ਆਪਣਾ ਪੜ ਪੁਸਤਕ ਸੰਧਿਆ ਬਾਦਨ ਸਰਪੂਜ ਸੁਭਗ ਸਮਾਗ ਸਮਾਦਨ। ਤੇ ਮਹਾਰਾਜ ਨੇ ਉੱਥੇ ਚਰਚਾ ਹੋਈ। ਉੱਥੇ ਮਹਾਰਾਜ ਸਿੱਖ ਬਣਿਆ ਬ੍ਰਹਮਦੱਤ, ਫਿਰ ਉਹਦਾ ਅੱਗੇ ਬੇਟਾ ਹੋ ਗਿਆ ਨਰਾਇਣ ਦੱਤ, ਫਿਰ ਅੜੂ ਦੱਤ। ਅੜੂ ਦੱਤ ਦਾ ਜਿਹੜਾ ਬੇਟਾ ਸੀਗਾ ਉਹ ਸੀ ਕਿਰਪਾ ਦੱਤ। ਉਹਦੇ ਕੋਲੇ ਗਏ ਵੀ ਉਹਦੀ ਬਦੌਲਤ ਅਸੀਂ ਉੱਥੇ ਪਹੁੰਚਾਂਗੇ। ਤੇ ਗੁਰਮੁਖ ਪਿਆਰੇ ਫਿਰ ਕੀ ਹੋਇਆ, ਉਹਨਾਂ ਕੋਲੇ ਆ ਕੇ ਫਰਿਆਦ ਕੀਤੀ ਵੀ ਸੱਜਣਾ, ਸਾਡੀ ਹੁਣ ਸਹਾਇਤਾ ਕਰਨ ਵਾਲਾ ਕੋਈ ਨਹੀਂ ਹੈ, ਆਪ ਜੀ ਕਿਰਪਾ ਕਰੇ ਤਾਂ। ਉਹ ਕਹਿਣ ਲੱਗਿਆ ਫਿਰ ਜੇ ਤੁਸੀਂ ਕਹਿੰਦੇ ਹੋ ਨਾ ਚਲੋ ਸਾਰੇ ਚੱਲ ਅਨੰਦਪੁਰ ਨੂੰ, ਸਾਰੇ ਚੱਲ ਅਨੰਦਪੁਰ ਨੂੰ, ਤੁਰ ਚੱਲੀਏ ਜਿੱਥੇ ਵਸਦਾ ਵੇ ਪਰਵਾ ਮੇਰਾ। ਸਾਰੇ ਚੱਲ ਅਨੰਦਪੁਰ ਤੁਰ ਚੱਲੀਏ ਜਿੱਥੇ ਵਸਦਾ ਵੇ ਪਰਵਾ ਮੇਰਾ। ਸਾਰੇ
ਚੱਲ ਅਨੰਦਪੁਰ ਨੂੰ ਤੁਰ ਚੱਲੀਏ ਜਿੱਥੇ ਵਸਦਾ ਬੇਪਰਵਾਹ ਮੇਰਾ। ਚੱਲ ਅਨੰਦਪੁਰ ਨੂੰ ਤੁਰ ਚੱਲੀਏ ਜਿੱਥੇ ਵਸਦਾ ਚੱਲ
ਵਸਦਾ ਵੇ ਪਰਵਾ ਮੇਰਾ, ਜਿੱਥੇ ਵਸਦਾ ਵੇ ਪਰਵਾ ਮੇਰਾ, ਵਸਦਾ ਵੇ ਪਰਵਾ ਮੇਰਾ, ਵਸਦਾ ਵੇ ਪਰਵਾ ਮੇਰਾ।
ਵਸਦਾ ਬੇਪਰਵਾਹ ਮੇਰਾ, ਜਿੱਥੇ ਵਸਦਾ ਬੇਪਰਵਾਹ ਮੇਰਾ, ਵਸਦਾ ਬੇਪਰਵਾਹ ਮੇਰਾ, ਜਿੱਥੇ ਵਸਦਾ ਬੇਪਰਵਾਹ ਮੇਰਾ।
ਸਾਰੇ ਚੱਲ ਅਨੰਦਪੁਰ ਨੂੰ, ਸਾਰੇ ਅਨੰਦਪੁਰ ਤੁਰ ਚੱਲੀਏ ਜਿੱਥੇ ਵਸਦਾ ਵੇ ਪਰਵਾ ਮੇਰਾ। ਸਾਰੇ ਚੱਲ ਅਨੰਦਪੁਰ ਨੂੰ, ਤੁਰ ਚੱਲੀਏ ਜਿੱਥੇ ਵਸਦਾ ਵੇ ਪਰਵਾ ਮੇਰਾ। ਸਾਰੇ
ਚੱਲ ਅਨੰਦਪੁਰ ਨੂੰ ਤੁਰ ਚੱਲੀਏ ਜਿੱਥੇ ਵਸਦਾ ਬੇਪਰਵਾਹ ਮੇਰਾ।
ਸਾਰੇ ਚੱਲ ਅਨੰਦਪੁਰ ਨੂੰ,
ਤੁਰ ਚੱਲੀਏ ਜਿੱਥੇ ਵਸਦਾ ਬੇਪਰਵਾਹ ਮੇਰਾ।
ਚਲੋ ਸਾਰੇ ਇਕੱਠੇ ਹੋ ਕੇ ਸੋਲਾਂ ਫਿਰ ਪੰਡਤਾਂ ਦਾ ਸਰਮੌਰ ਪੰਡਤ ਸੀ, ਉਹ ਬੜੇ ਬੜੇ ਧਨੰਤਰ ਵਿਦਵਾਨ, ਵੇਦਾਂ ਦੇ ਗਿਆਤਾ, ਮੰਤਰਾਂ ਦੇ ਧਨੀ ਪੂਰੇ। ਉਹ ਸਾਰੇ ਸੋਲਾਂ ਪੰਡਤਾਂ ਦਾ ਜਥਾ ਫਿਰ ਬਾਹੋ ਦਾ ਹੀ ਜੰਗਲਾਂ ਦੇ ਵਿੱਚ ਦੀ ਹੁੰਦਾ ਹੋਇਆ ਅਨੰਦਪੁਰ ਸਾਹਿਬ ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਚਰਨਾਂ ਤੇ ਫਰਿਆਦੀ ਹੋਇਆ। ਸੋ ਆਓ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਆਪਾਂ ਯਾਦ ਸ਼ਹਾਦਤ ਮਹਾਂਪੁਰਖਾ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਉਹਨਾਂ ਦੀ ਯਾਦ ਆਪਾਂ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਕੌਮ ਦੇ ਮਹਾਨ ਵਿਦਵਾਨਾਂ ਨੇ ਹਾਜ਼ਰੀ ਭਰਨੀ ਹੈ।
ਆਏ ਹੋਏ ਮਹਾਂਪੁਰਖਾਂ ਪਾਸੋਂ ਆਪਾਂ ਗੁਰਮਤਿ ਦੀਆਂ ਗੂੜ੍ਹ ਵਿਚਾਰਾਂ ਸੁਣ ਕੇ ਲਾਹੇ ਪ੍ਰਾਪਤ ਕਰਨੇ ਆ ਜੀ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਜੀ, ਅਰਦਾਸ ਹੈ ਸਤਿਗੁਰੂ ਜੀ ਸਾਡੇ ਮਹਾਂਪੁਰਖ ਨੂੰ ਲੰਮੀਆਂ ਉਮਰਾਂ, ਤੰਦਰੁਸਤੀ, ਚੜ੍ਹਦੀ ਕਲਾ, ਸੰਗਤਾਂ ਦਾ ਮਾਣ ਪਿਆਰ ਸਤਿਕਾਰ ਦਰ ਦੀਆਂ ਸੇਵਾਵਾਂ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਸੁਖਜੀਤ ਸਿੰਘ ਜੀ, ਜੋ ਹਮੇਸ਼ਾ ਮਾਣ ਸਨਮਾਨ ਸਤਿਕਾਰ ਪਿਆਰ ਦਿੰਦੇ ਆ, ਔਰ ਸਮੁੱਚੇ ਸਾਰੇ ਜਥੇ ਦੇ ਸੰਗ ਸਾਰਿਆਂ ਦਾ ਧੰਨਵਾਦ ਜੀ, ਕੋਟਾਨ ਕੋਟ ਧੰਨਵਾਦ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ, ਜਿਨ੍ਹਾਂ ਦੀ ਬਦੌਲਤ ਇਸ ਮਹਾਨ ਗੁਰਮਤਿ ਸਮਾਗਮ ਦੇ ਵਿੱਚ ਰੌਣਕਾਂ ਲੱਗੀ ਹੈ, ਮਹਾਰਾਜ ਮਿਹਰਾਂ ਬਖਸ਼ਿਸ਼ਾਂ ਕਰ ਰਹੇ ਹੈ। ਹੋਈਆਂ ਬੇਅੰਤ ਪ੍ਰਕਾਰ ਭੁੱਲਾਂ ਦੀ ਖਿਮਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਸੀ ਬਹੁਤ ਹੀ ਸਤਿਕਾਰਯੋਗ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਹਾਨ ਇਤਿਹਾਸ ਤੋਂ ਜਾਣੂ ਕਰਵਾਇਆ। ਸੋ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰਨਗੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਅਨੰਨ ਸੇਵਕ ਭਾਈ ਸੁਖਵਿੰਦਰ ਸਿੰਘ ਜੀ। ਉਹਨਾਂ ਨੂੰ ਬੇਨਤੀ ਹੈ ਕਿ ਉਹ ਸਨਮਾਨ ਪ੍ਰਾਪਤ ਕਰ ਲੈਣ। ਬੋਲੇ ਸੋ ਨਿਹਾਲ, ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਸਤਿ ਸ੍ਰੀ ਅਕਾਲ।
ਕੱਲ ਵੀ ਉਹਨਾਂ ਨੇ ਹਾਜ਼ਰੀ ਭਰੀ ਸੀ, ਅੱਜ ਵੀ ਮਹਾਂਪੁਰਖਾਂ ਦੇ ਪਿਆਰ ਵਿੱਚ ਹਾਜ਼ਰੀ ਭਰੀ ਹੈ। ਸੋ ਹੁਣ ਸਮਾਂ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ, ਜਿਨ੍ਹਾਂ ਦਾ ਆਪਣੇ ਮਹਾਂਪੁਰਖਾਂ ਦੇ ਨਾਲ ਬਹੁਤ ਨਿੱਜੀ ਤੌਰ ਤੇ ਪਿਆਰ ਹੈ, ਅੱਜ ਉਹਨਾਂ ਨੇ ਆਪਣੇ ਜਥੇ ਨੂੰ ਭੇਜਿਆ, ਭਾਵੇਂ ਆਪ ਵਡੇਰੀ ਉਮਰ ਕਰਕੇ ਨਹੀਂ ਆ ਸਕੇ। ਉਹਨਾਂ ਦੇ ਅਨੰਨ ਸੇਵਕ ਭਾਈ ਸੁਖਵਿੰਦਰ ਸਿੰਘ ਜੀ ਅਗਲੇ ਸਮੇਂ ਵਾਸਤੇ ਹਾਜ਼ਰੀ ਭਰਨਗੇ। ਆਪ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਨੇ ਟਿਕਾਊ ਪਿਆਰ ਦੇ ਨਾਲ ਉਹਨਾਂ ਦੇ ਬਚਨਾਂ ਨੂੰ ਸਰਵਣ ਕਰਨਾ ਹੈ। ਨਾਲ ਬੇਨਤੀ ਹੈ ਸਾਧ ਸੰਗਤ ਜੀ, ਆਪਾਂ ਸਮਾਂ ਤਕਰੀਬਨ ਦਸ ਵਜੇ ਤੋਂ ਸਟੇਜ ਦੀ ਆਰੰਭਤਾ ਹੋਈ ਹੈ, ਪਰ ਆਪਾਂ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕੇ ਹੁਣ ਪੰਡਾਲ ਦੇ ਵਿੱਚ ਸੱਜ ਕੇ ਗੁਰਮਤਿ ਵਿਚਾਰਾਂ ਸਰਵਣ ਕਰਕੇ ਲਾਹੇ ਲਈਏ, ਕਿਉਂਕਿ ਅੱਜ ਦਾ ਤਕਰੀਬਨ ਅੱਧਾ ਸਮਾਗਮ ਲੰਘ ਚੁੱਕਿਆ ਹੈ, ਅੱਧਾ ਬਾਕੀ ਹੈ, ਕੱਲ੍ਹ ਦਾ ਇੱਕ ਸਮਾਗਮ ਹੋਰ ਬਾਕੀ ਹੈ। ਆਪਾਂ ਲਾਹਾ ਲੈ ਲਈਏ ਪੂਰਾ ਪੂਰਾ। ਅਤੇ ਨਾਲ ਵਾਰ-ਵਾਰ ਬੇਨਤੀ ਕੀਤੀ ਜਾ ਰਹੀ ਹੈ ਅੰਮ੍ਰਿਤ ਸੰਚਾਰ ਬਾਬਤ। ਇਹ ਮਹਾਨ ਉਪਰਾਲਾ ਸਾਡੇ ਬਹੁਤ ਸਤਿਕਾਰਯੋਗ ਸਭਨਾਂ ਦੇ ਜਿਹੜੇ ਦਿਲਾਂ ਤੇ ਰਾਜ ਕਰਨ ਵਾਲੇ ਮਹਾਨ ਸੰਤ ਜਨ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਜੀ ਛਾਹੜ ਸੰਪਰਦਾਇ ਰਾੜਾ ਸਾਹਿਬ, ਉਹਨਾਂ ਵੱਲੋਂ ਇਹ ਮਹਾਨ ਗੁਰਮਤਿ ਸਮਾਗਮ ਜਿਹੜੇ ਉਲੀਕੇ ਗਏ ਹੈ। ਆਓ ਹੁਣ ਆਪਾਂ ਸਰਵਣ ਕਰੀਏ ਸ਼੍ਰੀਮਾਨ ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਜਥੇਦਾਰ ਭਾਈ ਸੁਖਵਿੰਦਰ ਸਿੰਘ ਜੀ ਪਾਸਿਓਂ ਗੁਰਮਤਿ ਵਿਚਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।